ਜ਼ਿਲ੍ਹਾ ਤਰਨਤਾਰਨ ਦੇ ਇਲਾਕਾ ਪੱਟੀ ਦੇ ਅਧੀਨ ਆਉਂਦੇ ਪਿੰਡ ਅਲੀਪੁਰ ਦੀ ਰਹਿਣ ਵਾਲੀ ਸਰਬਜੀਤ ਕੌਰ ਨਾਂ ਦੀ ਇੱਕ ਔਰਤ ਦੇ ਵੱਲੋਂ ਸਮਾਜ ਸੇਵੀ ਸੰਸਥਾਵਾਂ ਨੂੰ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਸਰਬਜੀਤ ਕੌਰ ਬਹੁਤ ਹੀ ਨੀਵੇਂ ਪੱਧਰ ਦੀ ਜ਼ਿੰਦਗੀ ਗੁਜ਼ਾਰ ਰਹੀ ਹੈ, ਕਿਉਂਕਿ ਘਰ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਹੈ, ਜਿਸ ਦੇ ਚਲਦਿਆਂ ਦੋ ਵਕਤ ਦੀ ਰੋਟੀ ਦਾ ਵੀ ਬਹੁਤ ਮੁਸ਼ਕਿਲ ਨਾਲ ਗੁਜ਼ਾਰਾ ਹੁੰਦਾ ਹੈ ਅਤੇ ਸਰਬਜੀਤ ਕੌਰ ਨੇ ਸਮਾਜ ਸੇਵੀ ਅਤੇ ਧਾਰਮਿਕ ਸੰਸਥਾਵਾਂ ਤੋਂ ਮਦਦ ਮੰਗੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਕੁਝ ਨਹੀਂ ਚਾਹੀਦਾ ਤੇ ਸਿਰਫ ਉਹਨਾਂ ਦੇ ਬੱਚਿਆਂ ਦੇ ਸਿਰ ਤੇ ਛੱਤ ਅਤੇ ਸਿਰਫ ਦੋ ਵਕਤ ਦੀ ਰੋਟੀ ਮਿਲ ਜਾਵੇ। ਜ਼ਿਕਰਯੋਗ ਹੈ ਕਿ ਸਰਬਜੀਤ ਇੱਕ ਵਿਧਵਾ ਔਰਤ ਹੈ ਅਤੇ ਉਸ ਦੇ ਪਤੀ ਦੀ ਮੌਤ ਇੱਕ ਬਿਮਾਰੀ ਦੇ ਵਿੱਚ ਚਲੀ ਗਈ, ਕਿਉਂਕਿ ਘਰ ਦੇ ਵਿੱਚ ਗਰੀਬੀ ਸੀ ਅਤੇ ਉਹ ਬਿਮਾਰੀ ਦਾ ਇਲਾਜ ਨਹੀਂ ਕਰਾ ਸਕੇ, ਜਿਸ ਕਰਕੇ ਉਸ ਦੇ ਪਤੀ ਦੀ ਮੌਤ ਹੋ ਗਈ।
ਕਿਧਰ?
ਹਾਲਾਤ ਬਹੁਤ ਮਾੜੇ, ਘਰ 'ਚ ਰੋਟੀ ਪਾਣੀ ਦਾ ਬਹੁਤ ਮਾੜਾ, ਪੈਸੇ ਨਹੀਂ ਹੈਗੇ ਫੀਸ ਦਾ।
ਹੁਣ ਗੁਜ਼ਾਰਾ ਕਿਵੇਂ ਹੁੰਦਾ?
ਮੰਮੀ ਅੱਗੇ ਕੰਮ ਤੇ ਜਾਂਦੀ ਸੀ ਤੇ ਹੁਣ ਕੰਮ ਨਹੀਂ ਹੈਗਾ।
ਰੋਟੀ ਖਾਧੀ ਆ? ਕਿਉਂ?
ਆਟਾ ਨਹੀਂ ਹੈਗਾ ਨਾ ਪਾਣੀ। ਸਾਡੀ ਅਸੀਂ ਇਹ ਕਹਿੰਦੇ ਸਾਡੀ ਸਹਾਇਤਾ ਕੀਤੀ।
ਕੀ ਨਾ ਭੈਣ ਜੀ ਤੁਹਾਡਾ?
ਸਰਬਜੀਤ ਕੌਰ ਸਰ ਜੀ।
ਤੇ ਕੀ ਗੱਲ, ਰੋਣ ਕਿਉਂ ਦਾ ਜੀ? ਕੀ ਹਾਲਾਤ ਨੇ ਘਰ?
ਸਰ ਜੀ, ਰੋਵਾਂ ਨਾ ਤੇ ਹੋਰ ਕੀ ਕਰਾਂ ਸਰ ਜੀ? ਘਰ ਦੇ ਹਾਲਾਤ ਹੀ ਇੰਨੇ ਮਾੜੇ ਹੋ ਗਏ ਆ, ਨਾ ਆਟਾ ਕੋਈ ਦਾਲ ਨਹੀਂ ਆ ਸਰ ਜੀ। ਘਰ ਵਾਲਾ ਪੂਰਾ ਹੋ ਗਿਆ ਵਾ, ਡੈਥ ਹੋ ਗਈ ਵਾ ਸਰ ਜੀ ਉਹਦੀ। ਘਰ ਦੇ ਹਾਲਾਤ ਹੀ ਇੰਨੇ ਮਾੜੇ ਵਾ ਕਿ ਯਾਨੀ ਕਿ ਉਹਦਾ ਇਲਾਜ ਵੀ ਨਹੀਂ ਕਰਾਇਆ ਵੀ। ਉਹਨੇ ਕਮਰੇ ਸੱਦ ਕੇ, ਮਜਬੂਰੀ ਕਾਰਨ ਸਾਨੂੰ ਕਮਰੇ ਸੱਦ ਕੇ ਵੀ ਦਿੱਤੇ ਆ, ਯਾਨੀ ਕਿ ਉਹ ਕਰਜ਼ੇ ਦੇ ਵਿੱਚ ਹੀ ਲੰਘ ਗਏ ਵਾ, ਕਿ ਵਿਆਜੀ ਪੈਸੇ ਚੁੱਕ ਚੁੱਕ ਕੇ ਉੱਤੇ ਲਾ ਕੇ ਮੁੜ ਕੇ ਵਿਆਜ ਵਿੱਚ ਹੀ ਲੰਘ ਗਏ ਆ ਸਰ ਜੀ। ਤੇ ਰੋਵਾਂ ਨਾ ਕਿ ਹੋਰ ਕੀ ਕਰਾਂ ਮੈਂ ਸਰ ਜੀ?
ਕਿੰਨੇ ਬੱਚੇ ਤੁਹਾਡੇ?
ਗੁੜੀਆ ਵਾ ਇੱਕ, ਕਾਕਾ ਵਾ ਸਰ ਜੀ, ਉਹ ਵੀ ਨਹੀਂ ਪੜ੍ਹਾਏ ਜਾਂਦੇ ਮੇਰੇ ਤੋਂ।
ਕਿਉਂ?
ਕਿ ਘਰ ਦੇ ਹਾਲਾਤ ਹੀ ਇੰਨੇ ਮਾੜੇ ਹੋ ਗਏ ਵਾ ਕਿ ਉਹਨਾਂ ਦੀ ਫੀਸ ਮੰਗਦੇ ਤੇ ਫੀਸ ਵੀ ਨਹੀਂ ਦਿੱਤੀ ਜਾਂਦੀ।
ਤੇ ਕੀ
ਨਹੀਂ ਸਰ ਜੀ, ਇੰਨਾ ਚੋਂਦਾ ਵਾ ਨਾ ਮੇਰੇ ਕੋਲ ਕਮਰਾ ਜਿਹੜਾ, ਇੰਨਾ ਚੋਂਦਾ ਵਾ ਕਿ ਬਹਿ ਕੇ ਰਾਤ ਕੱਟੀ ਦੀ ਹੈ।
ਤੇ ਕੀ ਗੱਲ ਆ, ਬੱਚੀ ਵੀ ਪਾਣੀ ਬਾਹਰੋਂ ਲੈ ਕੇ ਆਉਂਦੀ?
ਨਾ ਹੀ ਘਰੇ ਟੂਟੀ ਹੈਗੀ, ਨਾ ਹੀ ਘਰੇ ਪਾਣੀ ਦਾ ਕੋਈ ਹੈਗਾ ਵਾ। ਜੇ ਹੋਏਗੀ ਵੀ ਤਾਂ ਪੁੱਟ ਕੇ ਵੀ ਲੈ ਜਾਂਦੇ ਵਾ ਜਦੋਂ ਜੀ ਕਰਦਾ ਵਾ।
ਕਿਉਂ?
ਤੇ ਫਿਰ ਜਦੋਂ ਨਹੀਂ ਪਾਣੀ ਘਰੇ ਹੁੰਦਾ, ਫਿਰ ਬੱਚੇ ਆਪ ਹੀ ਖੁਦ ਲਿਆਉਂਦੇ ਵਾ। ਜੇ ਮੈਂ ਬਾਹਰ ਚਲ ਚੁਲ ਜਾਂਦੀ ਆ, ਲੈ ਜਾਂਦੇ ਸਰ ਜੀ। ਕੀ ਪੈਸੇ ਨਹੀਂ ਦਿੱਤੇ ਜਾਂਦੇ ਉਹਨਾਂ ਦੇ, ਬਿੱਲ ਵੀ 150 ਰੁਪਈਆ ਲੈਂਦੇ ਬਿੱਲ ਮਹੀਨੇ ਦਾ, ਉਹ ਵੀ ਨਹੀਂ ਦਿੱਤਾ ਜਾਂਦਾ ਮੇਰੇ ਤੋਂ। ਨਹੀਂ ਸਰ ਜੀ, ਸਿਲੰਡਰ ਨਹੀਂ ਨਾ ਹੈਗਾ, ਫਿਰ ਚੁੱਲ੍ਹਾ ਹੀ ਬਾਲਾਂਗੇ, ਹੋਰ ਕੀ ਕਰਾਂਗੇ?
ਕੀ ਮੰਗ ਕਰਦੇ ਸਮਾਜ ਸੇਵੀ?
ਮੈਨੂੰ ਰੋਟੀ ਦੀ ਮੰਗ ਕਰਦੀ ਹਾਂ ਕਿ ਰੋਟੀ ਮੇਰੀ ਪੂਰੀ ਹੁੰਦੀ ਜਾਵੇ, ਹੋਰ ਕੁਝ ਨਹੀਂ ਮੰਗ ਕਰਦੀ ਮੈਂ।
ਮੋਬਾਈਲ ਨੰਬਰ ਕਿੰਨਾ ਹੈ ਤੁਹਾਡਾ?
9969945671।
ਫਿਰ?
9969945671।
ਕੀ ਨਾਮ ਮਾਤਾ ਜੀ ਤੁਹਾਡਾ?
ਜਗੀਰ ਕੌਰ ਜੀ।
ਕੀ ਗੱਲ ਮਾਤਾ, ਕੀ ਹਾਲਾਤ ਨੇ ਆ ਘਰ ਦੇ ਜੀ?
ਹਾਲਾਤ ਸ਼ਾਹ ਜੀ ਸਾਡੇ ਨਾਲ ਜਿਉਂ ਇਹ ਪਿੰਡ ਚ ਆਏ ਸਾਡੇ ਮਾੜੇ ਹੀ ਰਹੇ ਆ। ਬੱਚੇ ਸੀ ਤਿੰਨ ਤੇ ਦੋ ਮਰ ਗਿਆ ਤੇ ਇੱਕੋ ਰਹਿ ਗਿਆ। ਉਹ ਵੀ ਵਿਚਾਰਾ ਚਲੋ ਦੁਖੀ ਆ ਪੁੱਤ ਵੱਲੋਂ। ਹੁਣ ਇੱਧਰ ਆ ਤੇ ਇੱਧਰ ਵੀ ਬੜੀ ਗਰੀਬੀ ਰਹੀ ਆ, ਨਿਕਲੀ ਨਹੀਂ ਸਾਡੇ ਘਰ ਚੋਂ ਗਰੀਬੀ। ਅਸੀਂ ਤੇ ਏਡੇ ਦੁਖੀ ਹੋ ਗਏ, ਸਾਹ ਵੀ ਕੋਈ ਨਹੀਂ।
ਤੇ ਹੁਣ ਹਾਲਾਤ ਕੀ ਨੇ ਘਰ ਦੇ?
ਹਾਲਾਤ ਸਾਡੇ ਤੇ ਮਾੜੇ ਸੋ ਮਾੜਾ ਹੀ ਤੁਰਿਆ ਆਉਂਦਾ, ਚੰਗਾ ਨਹੀਂ ਕੋਈ ਆਉਂਦਾ। ਬੱਚੇ ਨਹੀਂ ਪੜ੍ਹਾਏ ਜਾਂਦੇ ਸਾਡੇ ਤੋਂ ਕੋਈ। ਹੁਣ ਬੁੱਢੇ ਬੰਦੇ ਹੁਣ 60 65 ਸਾਲ ਦੇ, ਹੁਣ ਅਸੀਂ ਵੀ ਕੀ ਕਰ ਸਕਦੇ ਹਾਂ, ਕਿੰਨਾ ਕੰਮ ਕਰ ਸਕਦੇ ਹਾਂ? ਬਹੁਤ ਹਾਲਾਤ ਮਾੜੇ ਸਾਡੇ। ਅਸੀਂ ਨਾ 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 ਮੋਟਰ ਨਾ ਕੁਛ ਨਹੀਂ ਗਾ।
ਹੁਣ ਕੀ ਮੰਗ ਕਰਦੇ ਸਮਾਜ ਸੇਵੀਆਂ ਤੋਂ?
ਹੁਣ ਜੀ ਇਹੋ ਹੀ ਆ ਸਾਡਾ ਗੱਫਾ ਪਾਣੀ ਚੱਲੀ ਜਾਵੇ, ਹੋਰ ਤੇ ਅਸੀਂ ਕੀ ਮੰਗਣਾ ਵਾ? ਗੱਫਾ ਪਾਣੀ ਚਲੋ ਮਹਾਰਾਜ ਦੇਈ ਜਾਵੇ ਦੋ ਟਾਈਮ ਦਾ, ਇੰਨਾ ਹੀ ਬੜਾ ਵਾ ਆਪਾਂ ਨੂੰ।
Live Tej channel ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।